ਸੂਬੇ ਦੇ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਦੇ ਵਿੱਚ ਕੰਮ ਕਰਦੇ BDPO ਜਿਹੜੇ ਹੈ, ਉਸ ਅਹੁਦੇ ਤੇ ਕੰਮ ਕਰਨ ਵਾਲੇ ਲਗਾਤਾਰ ਵਿਵਾਦਾਂ ਵਿੱਚ ਘਿਰੇ ਨੇ। ਇੱਕ ਹੋਰ ਮਸਲਾ ਉੱਠਿਆ ਲੁਧਿਆਣਾ ਦੇ ਵਿੱਚ, ਇੱਕ BDPO ਨੇ ਪਿੰਡ ਦੇ ਲੋਕਾਂ ਦੇ ਨਾਲ, ਮੋਹਤਬਰ ਲੋਕਾਂ ਦੇ ਨਾਲ ਮਿਲ ਕੇ ਜਿਹੜੀ ਕਿਸੇ ਦੀ ਨਿੱਜੀ ਜ਼ਮੀਨ ਸੀ ਉਹਨੂੰ ਪੰਚਾਇਤੀ ਜ਼ਮੀਨ ਦੱਸ ਕੇ ਕਰੋੜਾਂ ਰੁਪਏ ਦਾ ਮੁਆਵਜ਼ਾ ਹੜੱਪਿਆ। ਉਹਦੀ ਜਿਹੜੀ ਸਾਜ਼ਿਸ਼ ਆ ਬੇਨਕਾਬ ਹੋਈ ਅੱਜ ਦੇ ਚੱਲਦਿਆਂ ਪੀੜਤ ਦੀ ਸ਼ਿਕਾਇਤ ਤੇ ਮੁਕੱਦਮਾ ਦਰਜ ਕੀਤਾ ਗਿਆ ਤੇ ਹੁਣ ਇਹ ਸਾਰੇ ਦੋਸ਼ੀ ਫਰਾਰ ਨੇ, ਜਿਹਦੇ 'ਚ BDPO ਵੀ ਸ਼ਾਮਲ ਨੇ। ਤੇ ਇਹ ਜਿਹੜੀ ਮਹਿਲਾ ਆਫੀਸਰ ਆ, ਇਹ ਪਹਿਲਾਂ ਵੀ ਅਜਿਹੇ ਵਿਵਾਦਾਂ ਵਿੱਚ ਰਹਿ ਚੁੱਕੀ ਆ। ਪਹਿਲਾਂ ਵੀ ਲੁਧਿਆਣਾ ਦੇ 6 ਪਿੰਡਾਂ ਦੇ ਵਿੱਚ 121 ਕਰੋੜ ਰੁਪਏ ਦਾ ਗਬਨ ਹੋਇਆ ਸੀ, ਉਸ ਵਿੱਚ ਵੀ ਇਹਨਾਂ ਦੀ ਚਾਰਜ ਸ਼ੀਟ ਹੋ ਚੁੱਕੀ ਆ। ਨਾਮ ਇਹਨਾਂ ਦਾ ਰੁਪਿੰਦਰਜੀਤ ਕੌਰ ਨੇ, ਜਿਹੜੇ ਇਸ ਟਾਈਮ ਜ਼ਿਲ੍ਹਾ ਮਲੇਰਕੋਟਲਾ ਦੇ ਬਲਾਕ ਅਮਰਕੋਟ ਦੇ ਵਿੱਚ ਬਤੌਰ BDPO ਲੱਗੇ ਹੋਏ ਨੇ ਤੇ ਇੱਕ ਵਾਰ ਫਿਰ ਇਹਨਾਂ ਤੇ ਪਰਚਾ ਦਰਜ ਹੋ ਚੁੱਕਾ, ਲੇਕਿਨ ਹਾਲੇ ਤੱਕ ਸਰਕਾਰ ਨੇ ਇਸ ਮਹਿਲਾ ਆਫੀਸਰ ਨੂੰ ਮੁਅੱਤਲ ਨਹੀਂ ਕੀਤਾ। ਪੂਰਾ ਮਸਲਾ ਕੀ ਅਸਲ ਦੇ ਵਿੱਚ ਲੁਧਿਆਣਾ ਦਿਹਾਤੀ, ਜਿਹਨੂੰ ਜਗਰਾਉਂ ਪੁਲਿਸ ਆਖਿਆ ਜਾਂਦਾ, ਉਹਨਾਂ ਨੇ ਭਾਰਤਮਾਲਾ ਪ੍ਰੋਜੈਕਟ ਅਧੀਨ ਮਿਲਣ ਵਾਲੇ ਕਰੋੜਾਂ ਰੁਪਏ ਦਾ ਮੁਆਵਜ਼ਾ ਹੜੱਪਣ ਦੀ ਸਾਜ਼ਿਸ਼ ਦੇ ਮਾਮਲੇ ਦੇ ਵਿੱਚ ਬਲਾਕ ਵਿਕਾਸ ਤੇ ਪੰਚਾਇਤ ਅਧਿਕਾਰੀ ਰੁਪਿੰਦਰਜੀਤ ਕੌਰ, ਪਿੰਡ ਲੀਲ ਦੀ ਸਰਪੰਚ ਸਤਵੰਤ ਕੌਰ, ਬਲਾਕ ਸੰਮਤੀ ਡੇਹਲੋਂ ਦੇ ਪਟਵਾਰੀ ਅਤੇ ਦਲਜੀਤ ਸਿੰਘ ਸਣੇ 7 ਲੋਕਾਂ ਦੇ ਖਿਲਾਫ ਮੁਕੱਦਮਾ ਦਰਜ ਕਰ ਦਿੱਤਾ ਤੇ ਗ੍ਰਿਫਤਾਰੀ ਸ਼ੁਰੂ ਕਰ ਦਿੱਤੀ ਹੈ। ਇਹਨਾਂ ਲੋਕਾਂ ਵੱਲੋਂ ਪਿੰਡ ਪੱਖੋਵਾਲ ਬਲਾਕ ਵਿੱਚ ਪੈਂਦੇ ਪਿੰਡ ਲੀਲ ਦੇ ਅੱਧੀ ਦਰਜਨ ਤੋਂ ਵਧੇਰੇ ਕਿਸਾਨਾਂ ਦੀ ਕਰੀਬ 170 ਕਨਾਲ ਜ਼ਮੀਨ ਨੂੰ ਗਲਤ ਢੰਗ ਨਾਲ ਦੱਸ ਕੇ ਪੰਚਾਇਤੀ ਜ਼ਮੀਨ ਦਰਸਾਈ ਗਈ ਤੇ ਫਿਰ ਕਰੋੜਾਂ ਰੁਪਏ ਦਾ ਮੁਆਵਜ਼ਾ ਹੜੱਪਣ ਦੀ ਸਾਜ਼ਿਸ਼ ਰਚੀ। ਥਾਣਾ ਸੁਧਾਰ ਦੇ ਮੁਖੀ ਇੰਸਪੈਕਟਰ ਅੰਮ੍ਰਿਤਪਾਲ ਸਿੰਘ ਹੋਣਾਂ ਦੱਸਿਆ ਕਿ ਮੁੱਢਲੀ ਪੜਤਾਲ ਵਿੱਚ ਪਾਇਆ ਗਿਆ ਕਿ ਅਮਰਗੜ੍ਹ ਦੀ ਜਿਹੜੀ ਮੌਜੂਦਾ BDPO ਆ ਰੁਪਿੰਦਰਜੀਤ ਕੌਰ, ਜਿਹੜੇ ਪਿਛਲੇ ਸਾਲ ਦਸੰਬਰ ਵਿੱਚ ਜਦੋਂ ਉਹਨਾਂ ਕੋਲ ਜ਼ਿਲ੍ਹਾ ਵਿਕਾਸ ਤੇ ਪੰਚਾਇਤ ਅਫਸਰ ਦਾ ਚਾਰਜ ਵਾਧੂ ਸੀ ਤੇ ਪੱਖੋਵਾਲ ਦੇ BDPO ਦਾ ਵੀ ਵਾਧੂ ਉਹਨਾਂ ਕੋਲ ਜ਼ਿੰਮੇਵਾਰੀ ਸੀ, ਉਹਨਾਂ ਨੇ ਆਪਣੇ ਰੁਤਬੇ ਦੀ ਦੁਰਵਰਤੋਂ ਕਰਦਿਆਂ ਪੰਚਾਇਤੀ ਮਤਾ ਪਾਸ ਹੋਣ ਤੋਂ 2 ਦਿਨ ਪਹਿਲਾਂ ਹੀ ਕਈ ਕਿਸਾਨਾਂ ਦੀ ਨਿੱਜੀ ਮਾਲਕੀ ਵਾਲੀ ਜ਼ਮੀਨ ਨੂੰ ਪੰਚਾਇਤੀ ਜ਼ਮੀਨ ਦਰਸਾ ਕੇ ਜ਼ਿਲ੍ਹਾ ਮਾਲ ਅਫਸਰ ਨੂੰ ਪਿਛਲੇ ਸਾਲ 30 ਦਸੰਬਰ ਨੂੰ ਲਿਖੇ ਪੱਤਰ ਰਾਹੀਂ ਮੁਆਵਜ਼ਾ ਰਾਸ਼ੀ ਪੰਚਾਇਤੀ ਬੈਂਕ ਖਾਤੇ ਵਿੱਚ ਤਬਦੀਲ ਕਰਨ ਦੀ ਕੋਸ਼ਿਸ਼ ਕੀਤੀ। ਸਰਪੰਚ ਸਤਵੰਤ ਕੌਰ ਤੇ ਹੋਰਨਾਂ ਨੇ ਕਈ ਵਾਰ ਤਲਬ ਕਰਨ ਦੇ ਬਾਵਜੂਦ ਜਾਂਚ ਵਿੱਚ ਸਹਿਯੋਗ ਨਹੀਂ ਦਿੱਤਾ, ਲੇਕਿਨ ਹੁਣ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ ਗਿਆ। ਹੁਣ ਮਸਲਾ ਇਹਦੇ 'ਚ ਕੀ ਹੈ ਕਿ ਜਿਹੜੇ ਪਰਦਾ ਜਿਹੜਾ ਫਾਸ਼ ਹੋਇਆ, ਜਿਹੜੀ BDPO ਰੁਪਿੰਦਰਜੀਤ ਕੌਰ, ਪਟਵਾਰੀ, ਸਰਪੰਚ ਤੇ ਪੰਚਾਂ ਨੇ ਮਿਲ ਕੇ ਹੀ ਪੂਰੀ ਯੋਜਨਾ ਤਿਆਰ ਕੀਤੀ ਸੀ ਤੇ ਦੋਸ਼ੀਆਂ ਨੇ ਬੈਂਕ ਦੇ ਵਿੱਚ ਮਿਲ ਕੇ ਆਪਣਾ ਖਾਤਾ ਵੀ ਦੇ ਰੱਖਿਆ ਸੀ।
ਪੀੜਤ ਕਿਸਾਨ ਦੀ ਸ਼ਿਕਾਇਤ ਤੇ ਪੁਲਿਸ ਨੇ ਲੁਧਿਆਣਾ ਦੇ ਜਿਹੜਾ SSP ਨੂੰ ਜਗਰਾਉਂ ਨੂੰ ਸ਼ਿਕਾਇਤ ਦਿੱਤੀ, ਉਹਨਾਂ ਨੇ SHO ਨੂੰ ਦੇ ਦਿੱਤੀ। ਫਿਰ ਸੁਧਾਰ ਥਾਣੇ 'ਚ ਲੀਗਲ ਰਾਏ ਲਈ ਗਈ। BDPO, ਪਟਵਾਰੀ, ਸਰਪੰਚ ਤੇ ਪੰਚ ਸਮੇਤ 7 ਲੋਕਾਂ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ। ਦੱਸਿਆ ਜਾ ਕਿ ਜਿਹੜੀ ਛਾਪੇਮਾਰੀ ਚੱਲ ਰਹੀ ਹੈ, ਦੋਸ਼ੀਆਂ ਦੀ ਜਿਹੜੀ ਪਛਾਣ ਆ ਰੁਪਿੰਦਰਜੀਤ ਕੌਰ ਜਿਹੜੇ BDPO ਨੇ, ਪਿੰਡ ਲੀਲ ਦੀ ਸਰਪੰਚ ਸਤਵੰਤ ਕੌਰ, ਬਲਾਕ ਸੰਮਤੀ ਡੇਹਲੋਂ ਦੇ ਪਟਵਾਰੀ ਦਲਜੀਤ ਸਿੰਘ, ਪ੍ਰੇਮਜੀਤ ਕੌਰ, ਇੰਦਰਜੀਤ ਕੌਰ, ਜਗਦੇਵ ਸਿੰਘ, ਹਰਵਿੰਦਰ ਸਿੰਘ, ਇਹ ਚਾਰੇ ਪੰਚ ਨੇ। ਮਾਮਲਾ ਭਾਰਤ ਮਾਲਾ ਜਿਹੜਾ ਸੜਕ ਯੋਜਨਾ ਦੇ ਲਈ ਜ਼ਮੀਨ ਜਿਹੜੀ ਐਕਵਾਇਰ ਕਰਨੀ ਸੀ ਉਹਦੇ ਨਾਲ ਜੁੜਿਆ। ਪਿੰਡ ਲੀਲ ਦੇ ਕਿਸਾਨ ਲਖਵੰਤ ਸਿੰਘ ਪੁੱਤਰ ਕਰਨੈਲ ਸਿੰਘ ਦੀ ਸ਼ਿਕਾਇਤ ਤੇ ਕਾਰਵਾਈ ਹੋਈ ਆ। ਉਹਦੇ ਜਿਹੜੇ ਨੰਬਰਾਂ ਵਾਲੀ ਜ਼ਮੀਨ ਨੂੰ ਪੰਚਾਇਤ ਜ਼ਮੀਨ ਦੱਸ ਕੇ ਦੋਸ਼ੀਆਂ ਨੇ ਪੂਰਾ ਪਲਾਨ ਤਿਆਰ ਕਰਕੇ ਬੈਂਕ ਦਾ ਖਾਤਾ ਨੰਬਰ ਵੀ ਦੇ ਰੱਖਿਆ ਸੀ। ਇਸ ਮਾਮਲੇ ਦੀ ਜਾਂਚ ਜਗਰਾਉਂ ਦੇ SSP Navneet Singh Bains ਵੱਲੋਂ ਕੀਤੀ ਗਈ। ਉਸ ਤੋਂ ਬਾਅਦ ਇਹ ਪਿੰਡ ਜਿਹੜਾ ਕਸਬਾ ਪੱਖੋਵਾਲ ਬਲਾਕ ਦੇ ਪਿੰਡ ਲੀਲ 'ਚ ਜਿਹੜੇ 6 ਤੋਂ ਵੱਧ ਕਿਸਾਨਾਂ ਦੀ ਜ਼ਮੀਨ ਨੂੰ ਪੰਚਾਇਤੀ ਜ਼ਮੀਨ ਦਿਖਾ ਕੇ ਮੁਆਵਜ਼ਾ ਜਿਹੜਾ ਨਾ ਕਰੋੜਾਂ ਰੁਪਏ ਦੀ ਹੜੱਪਣ ਦੀ ਕੋਸ਼ਿਸ਼। ਪੁਲਿਸ ਨੇ ਸ਼ੁਰੂਆਤੀ ਜਾਂਚ 'ਚ ਪਤਾ ਚੱਲਿਆ ਕਿ ਬਲਾਕ ਅਮਰਗੜ੍ਹ ਦੀ ਜਿਹੜੀ ਇਸ ਟਾਈਮ ਮੌਜੂਦਾ BDPO ਰੁਪਿੰਦਰਜੀਤ ਕੌਰ ਪਿਛਲੇ ਸਾਲ ਦਸੰਬਰ ਵਿੱਚ ਜ਼ਿਲ੍ਹਾ ਵਿਕਾਸ ਪੰਚਾਇਤ ਅਧਿਕਾਰੀ ਦੇ ਨਾਲ ਨਾਲ ਪੱਖੋਵਾਲ ਬਲਾਕ ਦੀ ਵੀ ਜ਼ਿੰਮੇਵਾਰੀ ਸੀ ਵਾਧੂ। ਰੁਪਿੰਦਰਜੀਤ ਕੌਰ ਨੇ ਆਪਣੇ ਅਹੁਦੇ ਦੀ ਦੁਰਵਰਤੋਂ ਕੀਤੀ ਤੇ ਇੱਕ ਸਾਜ਼ਿਸ਼ ਤਹਿਤ ਪਿਛਲੇ ਸਾਲ 30 ਦਸੰਬਰ ਨੂੰ ਜ਼ਿਲ੍ਹਾ ਮਾਲ ਅਫਸਰ ਨੂੰ ਪੱਤਰ ਲਿਖ ਕੇ ਬੈਂਕ ਖਾਤਾ ਦਰਜ ਕਰਨ ਹੋਏ ਉਕਤ ਫਿਰ ਜ਼ਮੀਨ ਦਾ ਮੁਆਵਜ਼ਾ ਹੜੱਪਣ ਦੀ ਕੋਸ਼ਿਸ਼ ਕੀਤੀ ਹੈ। ਦੂਜੇ ਪਾਸੇ ਪਿੰਡ ਦੀ ਸਰਪੰਚ ਸਤਵੰਤ ਕੌਰ, ਪੰਚ ਪ੍ਰੇਮਜੀਤ ਕੌਰ, ਇੰਦਰਜੀਤ ਕੌਰ, ਜਗਦੇਵ ਸਿੰਘ, ਹਰਵਿੰਦਰ ਸਿੰਘ ਤੇ ਪਟਵਾਰੀ ਦਲਜੀਤ ਸਿੰਘ ਵੀ ਇਸ ਸਾਜ਼ਿਸ਼ 'ਚ ਸ਼ਾਮਲ ਸਨ, ਜਿਹਦੇ ਚੱਲਦਿਆਂ ਦੋਸ਼ੀ ਜਾਂਚ ਦੇ ਵਿੱਚ ਹੁਣ ਜਿਹੜੀ ਆ ਉਹ ਸ਼ਾਮਲ ਨਹੀਂ ਹੋ ਰਹੇ ਸੀ। ਪੁਲਿਸ ਕਹਿ ਰਹੀ ਸੀ ਕਿ ਕਈ ਵਾਰ ਉਹਨਾਂ ਨੂੰ ਤਲਬ ਕੀਤਾ ਗਿਆ, ਲੇਕਿਨ ਹਰ ਉਹ ਡਰਾਮਾ ਰਚ ਕੇ ਜਾਂਚ 'ਚ ਸ਼ਾਮਲ ਹੋਣ ਨਹੀਂ ਸੀ ਰਹੇ। ਇਸ ਮਾਮਲੇ ਦੀ ਜਾਂਚ ਫਿਰ ਥਾਣਾ ਸਦਰ ਦੇ ਅੰਮ੍ਰਿਤਪਾਲ ਸਿੰਘ ਹੋਣਾਂ ਕੀਤੀ ਆ। ਉਹਨਾਂ ਨੇ ਦੱਸਿਆ ਕਿ ਹਾਲੇ ਕੋਈ ਗ੍ਰਿਫਤਾਰੀ ਨਹੀਂ ਹੋਈ, ਪਰ ਪਿੰਡ ਦੀ ਲੋਕਾਂ ਨੇ ਦੱਸਿਆ ਸੀ ਕਿ ਜਿਸ ਜ਼ਮੀਨ ਨੂੰ ਪੰਚਾਇਤੀ ਜ਼ਮੀਨ ਦਿਖਾਈ ਜਾ ਰਹੀ, ਅਸਲ ਦੇ ਵਿੱਚ ਉਹਨਾਂ ਦੀ ਜ਼ਮੀਨ ਸੀ, ਉਹਨਾਂ ਦੇ ਨਾਮ ਬੋਲਦੀ ਸੀ। ਇੱਕ ਸਾਜ਼ਿਸ਼ ਸੀ ਜਿਸ ਦਾ ਪਰਦਾ ਫਾਸ਼ ਹੋ ਗਿਆ। SHO Amritpal Singh ਉਹਨਾਂ ਦੇ ਨਾਲ ਗੱਲਬਾਤ ਕੀਤੀ, ਉਹਨਾਂ ਨੇ ਕੀ ਕੁਝ ਕਿਹਾ ਉਹ ਅਸੀਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਇੱਕ ਨਾ ਪਰਚਾ ਦਰਜ ਹੋਏ BDPO, sarpanch, ਪੰਚ ਤੇ ਹੋਰਨਾਂ ਲੋਕਾਂ ਦੇ ਖਿਲਾਫ ਜਿਹੜੀ ਨਾ,
ਹਾਂਜੀ ਹਾਂਜੀ ਹਾਂਜੀ।
ਤੇ ਉਹ ਕੀ ਪੂਰਾ ਮਸਲਾ ਕੀ ਸੀ ਆਪਣੇ ਦੱਸੋਗੇ? ਜੀ।
ਇੱਕ ਬੰਦਾ ਲਖਵੰਤ ਸਿੰਘ, ਉਹਦੀ ਜ਼ਮੀਨ ਸੀਗੀ ਇੱਥੇ ਜੀ, ਲੀਲ ਪਿੰਡ।
ਜੀ ਜੀ ਜੀ।
ਉਹ ਆਪ ਸ਼ਾਇਦ ਕੈਨੇਡਾ ਦੇ ਵਿੱਚ ਸੀ ਉਦੋਂ। ਇੱਥੋਂ ਦੀ ਪੰਚਾਇਤ ਤੇ BDPO ਨੇ, ਮੈਡਮ ਸ਼ਾਇਦ ਰੁਪਿੰਦਰ ਕੌਰ ਆ ਉਹਨਾਂ ਦਾ ਨਾਮ, ਉਹਨਾਂ ਨੇ ਰਲ ਕੇ ਕਿਉਂਕਿ ਉਹਦੀ ਜ਼ਮੀਨ ਨੂੰ ਪੰਚਾਇਤੀ ਜ਼ਮੀਨ ਦਿਖਾਤਾ, ਉਹਦੇ ਸੰਬੰਧੀ ਉਹਦੇ ਰਿਗਾਰਡਿੰਗ ਕੋਈ ਮਤਾ ਪਾਤਾ ਵੀ ਇਹ ਜਿਹੜੀ ਇਹ ਜ਼ਮੀਨ ਹੈ ਇਹ ਪੰਚਾਇਤੀ ਜ਼ਮੀਨ ਹੈਗੀ।
ਜੀ, ਜੀ ਜੀ।
ਉਹ ਜਿਹੜੀ ਜ਼ਮੀਨ ਸੀ ਉਹ ਐਕਵਾਇਰ ਹੋਣੀ ਸੀ, ਜਿਹੜੀ ਆਹ ਰੋਡ ਬਣ ਰਹੀ ਹੈ ਸ਼ਾਇਦ ਭਾਰਤਮਾਲਾ ਪ੍ਰੋਜੈਕਟ ਦੇ ਅੰਡਰ ਜਿਹੜੀ ਆ ਰਹੀ ਹੈਗੀ।
ਹਾਂਜੀ ਹਾਂਜੀ ਹਾਂਜੀ।
ਤੇ ਉਹਦੇ ਰਿਗਾਰਡਿੰਗ ਇੱਕ ਆਪਣਾ ਅਕਾਊਂਟ ਨੰਬਰ ਵੀ ਦਿੱਤਾ ਇਹਨਾਂ ਨੇ ਵੀ ਜਿਹੜਾ ਇਹ ਜ਼ਮੀਨ ਅਕਵਾਇਰ ਕਰਕੇ ਇਹਦੇ 'ਚ ਇਹਦੇ ਜਿਹੜਾ ਜਿੰਨੇ ਦੀ ਵੀ ਜ਼ਮੀਨ ਜੋ ਇਹਦੀ ਵੈਲਿਊ ਹੋਊਗੀ ਵੀ ਉਹਦੇ 'ਚ ਇਹਦੇ ਪੈਸੇ ਟ੍ਰਾਂਸਫਰ ਕਰ ਦਿਓ ਤੁਸੀਂ।
ਜੀ
ਪਰ ਉਹਨੇ ਬੰਦਾ ਉਦੋਂ ਪਹਿਲਾਂ ਕੈਨੇਡਾ ਤੋਂ ਇੱਥੇ ਆ ਗਿਆ, ਉਹਨੇ ਇਹਦੇ ਰਿਗਾਰਡਿੰਗ ਕੰਪਲੇਂਟ ਦਿੱਤੀ ਤੇ ਅਸੀਂ ਆਫਟਰ ਇਨਕੁਆਇਰੀ ਲੀਗਲ ਦੀ ਓਪੀਨੀਅਨ ਲੈਣ ਤੋਂ ਬਾਅਦ FIR ਦਿੱਤੀ ਹੈ ਜੀ।
ਜੀ। ਇਹ ਸਿੱਧੀ ਕੰਸਰਨਡ ਥਾਣੇ 'ਚ ਦਿੱਤੀ ਸੀ ਕਿ ਜਾਂ SSP level ਤੋਂ ਆਈ ਤੁਹਾਡੇ ਕੋਲ ਮਾਰਕ ਜੀ?
ਨਹੀਂ, SSP ਸਾਹਿਬ ਦੇ ਦਿੱਤੀ ਸੀ ਉਹਨਾਂ ਨੇ ਜੀ, ਤੇ ਅਸੀਂ ਵੀ ਰਿਪੋਰਟ ਬਣਾ ਕੇ ਉਧਰ ਹੀ ਭੇਜੀ ਸੀ।
ਜੀ ਜੀ
ਡੀ ਲੀਗਲ ਦੀ ਓਪੀਨੀਅਨ ਲਈ ਹੈ ਇਹਦੇ ਤੇ ਅਸੀਂ, ਜਿਹੜੀ ਲੀਗਲ ਓਪੀਨੀਅਨ ਆ।
ਜੀ ਜੀ। ਤੇ ਅਰੈਸਟ ਤੇ ਨਹੀਂ ਹੱਲੇ ਕੋਈ ਹੋਇਆ ਜੀ ਇਹਨਾਂ 'ਚੋਂ ਜਿਨ੍ਹਾਂ ਦੇ ਖਿਲਾਫ?
ਨਹੀਂ, ਅਰੈਸਟ ਨਹੀਂ ਹੋਇਆ ਜੀ, ਅਰੈਸਟ ਨਹੀਂ ਹੋਇਆ, ਅਰੈਸਟ ਨਹੀਂ ਹੋਇਆ ਜੀ। ਪੰਜ ਪੰਚਾਇਤ ਵਾਲੇ ਨੇ ਇਹਦੇ ਚ, ਇੱਕ BDPO ਆ ਗਏ, ਇੱਕ ਸੰਮਤੀ ਪਟਵਾਰੀ।
ਜੀ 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 ਜੀ। ਇਹ ਜਿਹੜੇ ਹੁਣ BDPO ਨੇ ਰੁਪਿੰਦਰਜੀਤ ਕੌਰ, ਮਤਲਬ ਇਹ ਹੁਣ ਤੁਹਾਨੂੰ ਸਿੱਧਾ ਅਰੈਸਟ ਕਰ ਸਕਦੇ ਕਿ ਉਹਨਾਂ ਦੇ ਡਿਪਾਰਟਮੈਂਟ ਤੋਂ ਮਨਜ਼ੂਰੀ ਲੈਣੀ ਪਏਗੀ ਜੀ, ਕਿ ਸੂਚਿਤ ਕਰਨਾ ਪਏਗਾ ਜੀ?
ਨਹੀਂ, ਸਿੱਧਾ ਨਹੀਂ, ਉਹਨਾਂ ਨੂੰ ਇਨਫੋਰਮ ਕਰਤਾ ਸੀ ਇੱਕ ਵਾਰ ਜੀ। ਉਹ ਫੋਰ ਦਾ ਰਿਕਾਰਡ ਉਹਨਾਂ ਨੂੰ ਦੱਸਦੇ ਵੀ ਤੁਹਾਡੇ ਆ EMPLOYEE ਇਹਨਾਂ ਤੇ ਆ FIR ਦਿੱਤੀ ਹੈ ਜੀ। ਉਹਨਾਂ ਨੂੰ ਇਨਫੋਰਮ ਕਰ ਦਿੱਤਾ ਸੀ ਜਿਹੜਾ ਉਹਨਾਂ ਦਾ ਕੰਸਰਨਡ ਮਹਿਕਮਾ ਗਾ।
ਜੀ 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 ਜੀ। ਚਲੋ, ਬਹੁਤ ਬਹੁਤ ਮਿਹਰਬਾਨੀ, thank you ਜੀ। ਹੁਣ ਜਿਹੜੇ BDPO ਜਿਨ੍ਹਾਂ ਨੂੰ ਇਸ ਟਾਈਮ ਅਮਰਗੜ੍ਹ ਲਗਾਇਆ ਗਿਆ ਰੁਪਿੰਦਰਜੀਤ ਕੌਰ ਹੋਣਾ, ਲੁਧਿਆਣੇ ਦੇ ਵਿੱਚ ਵੀ ਕਰੀਬ 6 ਪਿੰਡਾਂ ਦੀ ਜ਼ਮੀਨ, ਜਿਹੜੇ 6 ਪਿੰਡ ਸੀ ਉਹਦੇ ਦੇ ਵਿੱਚ ਸਲੇਮਪੁਰ, ਬੌਂਕਰਾ, ਗੁਜਰਾਂ, ਕਢਿਆਣਾ ਖੁਰਦ, ਧਨਾਸੂ ਤੇ ਸਲਕਿਆਣਾ, ਇਹ 6 ਪਿੰਡਾਂ ਦੀ ਪੰਚਾਇਤੀ ਜ਼ਮੀਨ ਸੀ ਜਿਹੜੀ ਸਰਕਾਰ ਵੱਲੋਂ ਇੱਕ ਸਾਈਕਲ ਵੈਲੀ ਪ੍ਰੋਜੈਕਟ ਤਿਆਰ ਕੀਤਾ ਗਿਆ ਸੀ। ਉਸ ਵਾਸਤੇ ਇਸ ਪਿੰਡ ਦੀ ਜ਼ਮੀਨ ਵੀ ਵਲੀ ਗਈ ਸੀ ਔਰ 986 ਕਰੋੜ ਰੁਪਏ ਦਾ ਸੀ ਮਸਲਾ ਕਿ ਐਡਾ ਵੱਡਾ ਪ੍ਰੋਜੈਕਟ ਸੀ। ਇਹਨਾਂ 6 ਪਿੰਡਾਂ ਨੂੰ ਵੀ ਘੱਟੋ ਘੱਟ 242 ਕਰੋੜ ਰੁਪਏ ਮਿਲੇ। ਉਹਦੇ ਚੋਂ ਇਹਨਾਂ ਨੇ ਰੁਪਿੰਦਰਜੀਤ ਕੌਰ ਹੁਣੀ ਉਸ ਚਾਰਜ ਸ਼ੀਟ ਵਿੱਚ ਸ਼ਾਮਲ ਨੇ ਜਿਹਦੇ 'ਚ 121 ਕਰੋੜ ਰੁਪਏ ਇਹਨਾਂ ਪਿੰਡਾਂ ਦੇ ਲੋਕਾਂ ਨੇ, ਸਰਪੰਚਾਂ ਨੇ, ਮੋਹਤਬਾਰਾਂ ਨੇ BDPO ਨਾਲ ਮਿਲ ਕੇ ਖੁਰਦਬੁਰ ਕੀਤੇ। ਕਿਤੇ ਮਤਾ ਨਹੀਂ ਪਾਸ ਕੀਤਾ ਕਿ ਕਿੱਥੇ ਖਰਚੇ ਗਏ, ਕਿੱਥੇ ਨਹੀਂ ਖਰਚੇ ਗਏ ਹੈਗੇ। ਇਸ ਦੀ ਜਿਹੜੀ ਜਾਂਚ ਉਹ ਲੁਧਿਆਣਾ ਦੀ ਜਿਹੜੇ ਡਿਸਟ੍ਰਿਕਟ ਜਿਹੜੇ ਹੁੰਦੇ ਨੇ ਡਿਵੈਲਪਮੈਂਟ ਪੰਚਾਇਤ ਆਫਿਸਰ, ਉਹਨਾਂ ਦਿੱਤੀ ਗਈ ਸੀ, ਕਿਉਂਕਿ ਮਸਲਾ ਖੁਦ ਲਾਲਜੀਤ ਸਿੰਘ ਭੁੱਲਰ ਹੋਣਾ ਕੋਲ ਆਇਆ ਜਿਹੜੇ ਮਹਿਕਮੇ ਦੇ ਮੰਤਰੀ ਆ। ਚਾਰਜ ਸ਼ੀਟ ਹੋਈ ਨੇ ਰੁਪਿੰਦਰਜੀਤ ਕੌਰ ਹੋਣਾ, ਲੇਕਿਨ ਉਹਨਾਂ ਨੂੰ ਹਜੇ ਤੱਕ ਮੁਅੱਤਲ ਨਹੀਂ ਕੀਤਾ ਗਿਆ। ਲੇਕਿਨ 9 ਦਸੰਬਰ ਨੂੰ ਜਿਸ ਆਫੀਸਰ ਨੂੰ ਚਾਰਜ ਸ਼ੀਟ ਕੀਤਾ ਗਿਆ ਕਰੋੜਾਂ ਰੁਪਏ ਦੇ ਗਬਨ ਦੇ ਵਿੱਚ, ਘੱਟੋ ਘੱਟ 121 ਕਰੋੜ ਰੁਪਏ ਦਾ ਦੱਸਿਆ ਜਾ ਰਿਹਾ ਕਿ ਹੇਰਾਫੇਰੀ ਗਬਨ ਹੋਇਆ। 9 ਦਸੰਬਰ ਨੂੰ ਇਸ ਮਹਿਲਾ ਆਫੀਸਰ ਨੂੰ ਰੁਪਿੰਦਰਜੀਤ ਕੌਰ ਹੋਣੀ ਜਿਹੜੇ BDPO Amargarh ਲੱਗੇ, ਉਹਨਾਂ ਨੂੰ ਮਲੇਰਕੋਟਲੇ ਦਾ ਐਡੀਸ਼ਨਲ ਜਿਹੜਾ ਨੇ ਜ਼ਿੰਮੇਵਾਰੀ ਦਿੱਤੀ ਗਈ, ਮਤਲਬ ਉਹਨਾਂ ਨੂੰ ਕਾਰਜਕਾਰੀ ਤੌਰ ਤੇ ਜ਼ਿਲ੍ਹਾ ਜਿਹੜੇ ਨੇ ਪੰਚਾਇਤ ਅਧਿਕਾਰੀ ਬਣਾ ਦਿੱਤਾ ਗਿਆ, DDPO ਦੀ ਅਹੁਦਾ ਦਿੱਤਾ ਗਿਆ। ਜਦੋਂ ਪਤਾ ਲੱਗਾ ਕਿ ਗੜਬੜੀ ਹੋ ਕਿਉਂਕਿ ਇਸ ਆਫੀਸਰ ਨੂੰ ਚਾਰਜ ਸ਼ੀਟ ਕੀਤਾ ਹੋਇਆ, ਤੇ ਫਿਰ ਅਗਲੇ ਦਿਨ ਹੀ ਮਹਿਕਮਾ ਆਪਣੀ ਗਲਤੀ ਦਰੁਸਤ ਕਰ ਲੈਂਦਾ ਤੇ ਇਹਨੂੰ ਉਸ ਤੋਂ ਜ਼ਿਲ੍ਹਾ ਜਿਹੜੀ ਜ਼ਿੰਮੇਵਾਰੀ ਉਹ ਵਾਪਸ ਲਈ ਜਾਂਦੀ ਹੈ। ਲੇਕਿਨ ਸਵਾਲ ਹੈ ਕਿ ਅਜਿਹੇ ਅਫਸਰਾਂ ਦੇ ਖਿਲਾਫ ਮਹਿਕਮੇ ਦੀ ਕਾਰਵਾਈ ਢਿੱਲੀ ਕਿਉਂ ਆ? ਜਦ ਇੱਕ ਆਫੀਸਰ ਨੂੰ ਚਾਰਜ ਸ਼ੀਟ ਕੀਤਾ ਗਿਆ, 121 ਕਰੋੜ ਰੁਪਏ ਦਾ ਗਬਨ ਹੋ ਚੁੱਕਾ, ਉਹਨੂੰ ਫਿਰ ਵੀ ਮਹਿਕਮੇ 'ਚ ਰੱਖਿਆ, ਕੋਈ ਸਸਪੈਂਸ਼ਨ ਨਹੀਂ। ਉਸ ਤੋਂ ਬਾਅਦ ਉਹਨੂੰ ਇੱਕ ਕੌਣ ਲੋਕ ਨੇ ਜਿਨ੍ਹਾਂ ਨੇ ਉਹਨਾਂ ਨੂੰ ਜ਼ਿਲ੍ਹਾ ਲੈਵਲ ਦੀ ਵਾਧੂ ਚਾਰਜ ਦਿੱਤਾ ਗਿਆ? ਉਹ ਕੌਣ ਲੋਕ ਨੇ? ਉਹ ਵਾਰ-ਵਾਰ ਉਸ ਅਧਿਕਾਰੀ ਦੀ ਕਿਉਂ ਇੰਨੀ ਪਿੱਠ ਪੂਰੀ ਜਾ ਰਹੀ ਹੈ? ਤੀਜਾ ਜਿਹੜਾ ਮਸਲਾ ਉੱਠਿਆ ਕਿ ਫਿਰ ਹੁਣ ਲੁਧਿਆਣੇ ਦੇ ਪਿੰਡ ਲੀਲ ਦੀ ਕਹਾਣੀ ਆ ਗਈ ਹੈ ਕਿ ਇਸ ਪਿੰਡ ਦੇ ਵੀ ਲੋਕਾਂ ਦੀ ਜਿਹੜੀ ਨੰਬਰਾਂ ਵਾਲੀ ਜ਼ਮੀਨ ਸੀ, ਜੱਦੀ ਪੁਸ਼ਤੀ ਜ਼ਮੀਨ ਸੀ, ਉਹ ਪੰਚਾਇਤੀ ਦਿਖਾ ਕੇ ਤੇ ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਪੈਸੇ ਖਾਣ ਦੀ ਇੱਕ ਸਾਜ਼ਿਸ਼ ਰਚੀ ਗਈ, ਉਸ ਦਾ ਵੀ ਪਰਦਾਫਾਸ਼ ਹੋਇਆ। ਅਜਿਹੇ ਅਫਸਰ ਜਿਹੜੇ ਨੇ ਉਹ ਵਾਰ-ਵਾਰ ਮਹਿਕਮੇ ਉਹਨਾਂ ਨੂੰ ਕਿਉਂ ਪੱਖ ਪੂਰਦਾ ਹੈਗਾ? ਏਡੇ ਵੱਡੇ ਲਗਾਤਾਰ ਘਪਲੇ ਕੀਤੇ ਜਾ ਰਹੇ ਨੇ, ਇਸ ਤੋਂ ਬਾਵਜੂਦ ਮਹਿਕਮਾ ਸੁੱਤਾ ਪਿਆ। ਕੀ ਹੁਣ ਰੁਪਿੰਦਰਜੀਤ ਕੌਰ ਦੇ ਖਿਲਾਫ ਕਾਰਵਾਈ ਹੋਊਗੀ, ਜਿਹੜੇ ਨਿੱਤ ਕਰਪਸ਼ਨ ਦੇ ਚਾਰਜ ਲੱਗਦੇ ਨੇ, ਵਿਵਾਦਾਂ ਦੇ ਵਿੱਚ ਰਹਿੰਦੇ ਨੇ, ਜਾਂ ਫਿਰ ਕੀ ਜਿਹੜੇ ਰੁਪਿੰਦਰਜੀਤ ਕੌਰ ਨੇ ਮਹਿਕਮੇ ਤੋਂ ਵੱਡੇ ਨੇ, ਜਾਂ ਫਿਰ ਮਹਿਕਮੇ ਦੇ ਵਿੱਚ ਕਿਹੜੇ ਅਧਿਕਾਰੀ ਇਸ ਆਫੀਸਰ ਦਾ ਪੱਖ ਪੂਰਦੇ ਨੇ? ਕਿਉਂਕਿ ਏਡੇ ਜਿਨ੍ਹਾਂ ਤੇ ਦੋਸ਼ ਲੱਗਦੇ ਨੇ ਬੇਈਮਾਨੀ ਦੇ, ਉਹ ਧੜੇ ਧੜ ਕਹਿ ਸਕਦੇ ਕਿ ਸ਼ਰੇਆਮ ਛਾਤੀ ਚੌੜੀ ਕਰਕੇ ਨੌਕਰੀ ਕਰ ਰਹੇ ਨੇ। ਕਦੀ ਉਹਨਾਂ ਨੂੰ ਲੁਧਿਆਣੇ ਵਰਗੇ ਮਹੱਤਵਪੂਰਨ ਜ਼ਿਲ੍ਹੇ ਦੀ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ, ਫਿਰ ਮਲੇਰਕੋਟਲੇ ਦੀ ਜ਼ਿੰਮੇਵਾਰੀ ਦੇਣ ਦੀ ਕੋਸ਼ਿਸ਼ ਕੀਤੀ ਗਈ, ਜਿਹੜਾ ਆਫੀਸਰ ਚਾਰਜ ਸ਼ੀਟ ਹੋਵੇ। ਹੁਣ ਦੇਖਦੇ ਹਾਂ ਕਿ ਮਹਿਕਮਾ ਜਿਹੜੇ ਬਚਾਉਣ ਵਾਲੇ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਕਰੇਗਾ ਜਾਂ ਫਿਰ ਮਹਿਕਮਾ ਫਿਰ ਸੁੱਤਾ ਰਹੇਗਾ। ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।